ਹੈਲੋ ਜੀ, ਸਾਰਿਆਂ ਨੂੰ Mrs Kaur ਦੇ ਬਲੌਗ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਸਾਡਾ ਤਾਂ ਹਾਲ ਇੱਥੇ ਦੇਖ ਲਓ ਤੁਸੀਂ, ਠੰਡ, ਠੰਡ, ਬਹੁਤ ਠੰਡ ਆ। ਠੰਡ ਵਿੱਚ ਘਿਰੇ ਹੋਏ ਆ। ਠੰਡ ਦੀ ਰੁੱਤ ਵੀ ਹੈਗੀ ਆ ਨਾ। ਹਾਂਜੀ, ਮੈਂ ਅੱਜ ਗੱਲ ਕਰਨਾ ਸੀ ਵੀ ਕਈ ਵਾਰੀ ਅਸੀਂ ਹੀਰੋ ਹੁੰਦੇ ਹਾਂ ਤੇ ਕਈ ਵਾਰੀ ਅਸੀਂ ਹੁੰਦੇ ਹਾਂ ਜ਼ੀਰੋ। ਡਿਪੈਂਡ ਕਰਦਾ ਕਿ ਸਾਨੂੰ ਹੀਰੋ ਬਣਾਉਣ ਵਾਲਾ ਜਾਂ ਜ਼ੀਰੋ ਬਣਾਉਣ ਵਾਲਾ ਕੌਣ ਇਨਸਾਨ ਆ, ਕਿਹੜਾ ਇਹ ਇਨਸਾਨ ਹੋਊਗਾ। ਕਿ ਪਹਿਲਾਂ ਤੁਹਾਡੇ ਮਾਪੇ ਤਾਂ ਤੁਹਾਨੂੰ ਹੀਰੋ ਹੀ ਬਣਾ ਕੇ ਰੱਖਦੇ ਹੈ ਨਾ, ਫਿਰ ਜਦ ਵਿਆਹ ਹੋ ਜਾਂਦਾ ਵਾ, ਇਨ-ਲਾਜ਼ ਵਿੱਚ ਹੁੰਦੇ ਆ, ਕਈ ਵਾਰ ਉਹ ਤੁਹਾਨੂੰ ਜ਼ੀਰੋ ਬਣਾ ਦਿੰਦੇ ਆ। ਪਰ ਤੁਸੀਂ ਆਪਣੀ ਮਿਹਨਤ ਕਰੀ ਚੱਲੋ, ਫਿਰ ਤੁਸੀਂ ਹੀਰੋ ਬਣ ਸਕਦੇ ਆ ਤੇ ਬਣ ਵੀ ਜਾਈਦਾ। ਉਹ ਨਹੀਂ ਕੋਈ ਗੱਲ, ਬਣ ਜਾਈਦਾ, ਬਣ ਜਾਂਦੇ ਆ। ਪਰਮਾਤਮਾ ਦੇ ਨੂੰ ਨਾਲ ਰੱਖ ਕੇ ਤੁਸੀਂ ਆਪਣਾ ਜਿਹੜਾ ਕੰਮ ਆ ਉਹ ਇਮਾਨਦਾਰੀ ਨਾਲ ਕਰੀ ਚੱਲੋ, ਤੁਸੀਂ ਫੇਰ ਹੀਰੋ ਬਣ ਜਾਓਗੇ। ਤੇ ਜੇ ਜ਼ੀਰੋ ਬਣਨਾ ਹੁੰਦਾ, ਉਦੋਂ ਉਹ ਪਹਿਲੀਆਂ ਦੇ ਵਿੱਚ ਇਹੀ ਕੰਮ ਹੁੰਦਾ ਸੀ ਪਹਿਲਾਂ, ਬਹੁਤ ਟਾਈਮ ਪਹਿਲਾਂ। ਤੇ ਹੁਣ ਤਾਂ ਇਹ ਨਹੀਂ ਟਾਈਮ ਚੱਲਦਾ, ਕਿਉਂਕਿ ਹੁਣ ਆਹ ਮੀਡੀਆ ਦੇ ਨਾਲ ਤਾਂ ਹਰੇਕ ਕੁੜੀ ਪੜ੍ਹੀ ਆ ਜਾਂ ਨਹੀਂ ਪੜ੍ਹੀ, ਥੋੜ੍ਹਾ ਬਹੁਤ ਪੜ੍ਹੀ ਹੋਈ ਆ, ਉਹ ਵੀ ਹੁਸ਼ਿਆਰ ਹੋਈ ਹੋਈ ਆ, ਹੈ ਨਾ। ਜਿਹੜੇ ਹੁੰਦੇ ਸੀਗੇ ਸਹੁਰਿਆਂ ਦੇ ਜਾਂ ਘਰ ਵਾਲਾ, ਉਹਨਾਂ ਨੂੰ ਉਹ ਬੁੜੀ ਸੁੱਤੀ ਹੋਈ ਹੋਈ ਬਸ ਚੰਗੀ ਲੱਗਦੀ ਸੀਗੀ। ਸੁੱਤੀ ਦਾ ਮਤਲਬ ਉਹਨੂੰ ਕੋਈ ਨੌਲੇਜ ਨਾ ਹੋਵੇ ਬਾਹਰਲੀ, ਆਲੇ ਦੁਆਲੇ ਦੀ ਕੋਈ ਖਬਰ ਦਾ ਨਾ ਪਤਾ ਲੱਗੇ ਉਹਨੂੰ, ਬਸ ਉਹਨੂੰ ਸਿਰਫ ਇੰਨਾ ਹੀ ਪਤਾ ਲੱਗੇ ਵੀ ਭਾਂਡੇ ਧੋਣ ਦਾ ਟਾਈਮ ਹੋ ਗਿਆ, ਰੋਟੀ ਪਕਾਉਣ ਦਾ ਟਾਈਮ ਹੋ ਗਿਆ, ਤੇ ਬਸ ਕੱਪੜੇ ਧੋਣੇ ਆ, ਘਰ ਦੀ ਸਫਾਈ ਕਰਨੀ ਆ, that's it, ਸਾਰਿਆਂ ਨੂੰ ਹਾਂਜੀ ਹਾਂਜੀ ਕਹਿਣਾ। ਤੇ ਜਦੋਂ ਉਹ ਜਨਾਨੀ ਥੋੜ੍ਹਾ ਜਿਹਾ ਹੋਰ ਬਾਹਰ ਜਾਣ ਆਉਣ ਲੱਗ ਜਾਂਦੀ ਆ ਤੇ ਉਹਨੂੰ ਥੋੜ੍ਹਾ ਜਿਹਾ ਪਤਾ ਲੱਗਣ ਲੱਗ ਜਾਂਦਾ, ਥੋੜ੍ਹਾ ਜਿਹਾ ਉਹਨੂੰ ਸਮਝ ਆਉਣ ਲੱਗ ਜਾਂਦੀ ਆ ਵੀ ਮੇਰੇ ਰਾਈਟਸ ਕੀ ਹੈਗੇ ਆ ਤੇ ਮੈਂ ਕਿਵੇਂ ਰਹਿੰਦੀ ਆ, ਹੋਰ ਸਾਰੀਆਂ ਲੇਡੀਜ਼ ਕਿਵੇਂ ਰਹਿੰਦੀਆਂ, ਫੇਰ ਤੁਹਾਡੀਆਂ ਲੜਾਈਆਂ ਵਧਣ ਲੱਗ ਜਾਂਦੀਆਂ, ਫੇਰ ਸਾਰਿਆਂ ਦੇ ਆਰਗੂ ਹੋਣ ਲੱਗ ਜਾਂਦੇ ਆ, ਕਿਉਂਕਿ ਉਹ ਵੀ ਫਿਰ ਚਾਹੁੰਦੀ ਆ ਵੀ ਹੁਣ ਬਹੁਤ ਚਿਰ ਹੋ ਗਿਆ ਸਲੇਵ ਜਿਹੀ ਬਣ ਕੇ ਰਹਿ ਲਏ, ਹੁਣ ਥੋੜ੍ਹਾ ਜਿਹਾ ਅਸੀਂ ਠੀਕ ਆਪਣੀ ਮਰਜ਼ੀ ਨਾਲ ਰਹਿ ਸਕੀਏ, ਜਿਹੜੀ ਇਹ ਦੁਨੀਆ ਦੇ ਵਿੱਚ ਆਏ ਆ, ਅਸੀਂ ਵੀ ਆਪਣੀ ਜੂਨ ਥੋੜ੍ਹੀ ਜਿਹੀ ਸੁਧਾਰ ਲਈਏ। ਪਰ ਮੋਸਟ ਲਾਈਕਲੀ ਜਿਹੜੇ ਆਦਮੀ ਆ, ਉਹਨਾਂ ਨੂੰ ਉਹ ਬੁੜੀ ਜਿਹੜੀ ਹੈ ਨਾ ਭੋਲੀ ਭਾਲੀ ਜਿਹੀ ਆ, ਉਹੀ ਵਧੀਆ ਲੱਗਦੀ ਆ, ਜਿਹਨੂੰ ਜਮਾਂ ਹੀ ਅਕਲ ਨਾ ਹੋਵੇ ਵੀ ਬਾਹਰ ਕੀ ਚੱਲ ਰਿਹਾ ਵਾ, ਸੋਸ਼ਲ ਮੀਡੀਆ 'ਤੇ ਕੀ ਚੱਲ ਰਿਹਾ, ਕਿਹੋ ਜਿਹਾ ਫੈਸ਼ਨ ਚੱਲ ਰਿਹਾ ਵਾ। ਤੇ ਜੇ ਵਿਆਹ 'ਤੇ ਜਾਣਾ ਵੀ ਬਸ ਠੀਕ ਆ, ਕੋਈ ਬਿਊਟੀ ਪਾਰਲਰ 'ਤੇ ਨਹੀਂ ਜਾਣਾ। ਹੁਣ ਤਾਂ ਇੱਥੇ ਭੱਜ ਭੱਜ ਕੇ ਜਾਂਦੀਆਂ ਨਾ, ਇੱਥੇ ਤਾਂ ਫੇਰ ਵੀ ਹਜੇ ਘੱਟ ਆ, ਕਰਦੀਆਂ ਹਜੇ ਬਹੁਤ ਵਿਆਹਾਂ ਵੂਹਾਂ ਦਾ। ਜੇ ਘਰ ਦਾ ਵਿਆਹ ਹੁੰਦਾ, ਮਾਂ ਤੋਂ ਲੈ ਕੇ ਸਾਰੀਆਂ ਸਜ ਧਜ ਕੇ ਬਹਿੰਦੀਆਂ। ਸਾਨੂੰ ਵੀ ਚਾਅ ਸੀਗਾ ਅਤੇ ਹੁੰਦਾ ਤੁਹਾਨੂੰ ਉਸ ਮੌਕੇ ਦਾ, ਪਰ ਕਈ ਤਾਂ ਆਮ ਹੀ ਜੇ ਪਾਰਟੀ 'ਤੇ ਜਾਣਾ, ਉਹ ਕਹਿੰਦੀਆਂ ਲੈ ਈਵਨਿੰਗ ਮੇਕਅਪ ਕਰਵਾਉਣਾ, ਹੇਅਰ ਬਣਵਾਉਣੇ ਆ। ਹਾਲਾਂਕਿ ਕੱਟੇ ਵੱਢੇ ਹੋਏ ਆ ਵਾਲ, ਫਿਰ ਵੀ ਉਹਨਾਂ ਨੂੰ ਕੱਟਿਆਂ ਹੋਇਆਂ ਨੂੰ ਕੀ ਕਰਨਾ ਹੁੰਦਾ। ਸਾਡੇ ਤਾਂ ਹੈਗਾ ਪਲਾਜ਼ਾ, ਸਾਡਾ ਕੋਈ ਹੇਅਰ ਸਟਾਈਲ ਬਣਨਾ ਨਹੀਂ, ਅਸੀਂ ਤਾਂ ਇੱਦਾਂ ਹੀ ਤੁਰ ਪਈਦਾ ਵਾ, ਇਹੀ ਚੰਗਾ ਲੱਗਦਾ। ਹੋਰ ਜੇ ਕਿਤੇ ਬਣਵਾ ਵੀ ਲਈਏ, ਤੁਹਾਨੂੰ ਆਪਣਾ ਹੀ ਮੂੰਹ ਓਪਰਾ ਜਿਹਾ ਲੱਗਦਾ ਅਤੇ ਹੋਰ ਜਿਹੜੀ ਸੁਸਾਇਟੀ ਵਿੱਚ ਜਾਣਾ, ਤੁਹਾਨੂੰ ਉੱਥੇ ਹੈਲੋ ਹਾਏ ਕਰਨੀ ਔਖੀ ਹੋ ਜਾਂਦੀ ਆ। ਸੋ ਅਰਸ਼ਾਂ ਤੋਂ ਫਰਸ਼ਾਂ 'ਤੇ, ਫਰਸ਼ਾਂ ਤੋਂ ਅਰਸ਼ਾਂ 'ਤੇ, ਜ਼ੀਰੋ, ਜ਼ੀਰੋ ਤੋਂ ਹੀਰੋ, ਹੀਰੋ ਤੋਂ ਜ਼ੀਰੋ। ਇਹ ਸਾਡੇ ਵਿੱਚ ਇਹ ਚੀਜ਼ ਹੈਗੀ ਆ। ਤੁਸੀਂ ਉਹ ਚੀਜ਼ ਨੂੰ ਹੀਰੋ ਰੱਖੋ ਮੰਨ ਕੇ, ਹੀਰੋ ਬਣੋ। ਪਰ ਇਹ ਨਹੀਂ ਹੈਗਾ ਲੜਾਈ ਕਰ ਕਰਕੇ ਫੇਰ ਹੀਰੋ ਬਣਨਾ, ਨਹੀਂ। ਆਪਣੀਆਂ ਜਿਹੜੀਆਂ ਡਿਊਟੀਆਂ ਬਣਦੀਆਂ, ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ, ਉਹਨਾਂ ਨੂੰ ਵੀ ਨਾਲ ਦੀ ਨਾਲ ਨਿਭਾਈ ਚੱਲੋ, ਫਿਰ ਤੁਸੀਂ ਹੀਰੋ ਹੀ ਆ। ਜ਼ੀਰੋ ਦਾ ਨੰਬਰ ਕੱਟਿਆ ਗਿਆ, ਹੀਰੋ ਬਣ ਗਏ। ਠੀਕ ਆ, ਓਕੇ ਜੀ, ਸਤਿ ਸ਼੍ਰੀ ਅਕਾਲ।